ਇੱਥੇ ਵੱਡੇ ਵੱਡੇ ਰੋਗ ਵੀ ਪਿਆਰੇ ਦੂਰ ਹੋ ਜਾਂਦੇ ਨੇ। ਪਰ ਹੁੰਦੇ ਉਹਨਾਂ ਦੇ ਨੇ ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਭਰੋਸਾ ਹੈ, ਵਿਸ਼ਵਾਸ ਹੈਗਾ। ਹੁਣ ਕਈ ਵਾਰੀ ਅਰਦਾਸ ਕਰਦੇ ਹਾਂ, ਕਈ ਵਾਰੀ ਮਨ ਦੇ ਵਿੱਚ ਅਰਦਾਸ ਕੀਤੀ ਹੈ, ਪੂਰੀ ਹੋਵੇਗੀ, ਪਤਾ ਨਹੀਂ ਨਾ ਹੋਵੇਗੀ। ਪਰ ਜਿਹੜੀ ਬਾਣੀ ਹੈ ਪਿਆਰਿਓ ਕਨਾ ਸੱਚੇ ਪਾਤਸ਼ਾਹ ਜੀ ਦੀ ਧੁਰ ਦਰਗਾਹ ਦੇ ਵਿੱਚੋਂ ਆਈ ਹੋਈ ਬਾਣੀ, ਇਹ ਬਾਣੀ ਤਨ ਦੇ ਰੋਗ ਵੀ ਤੇ ਮਨ ਦੇ ਰੋਗ ਵੀ ਦੂਰ ਕਰਦੀ ਹੈ। ਜਿਹੜੇ ਮਨ ਕਰਕੇ ਬਾਣੀ ਨੂੰ ਸੁਣਦੇ ਸੁਣਦੇ ਨੇ, ਜਿਹੜੇ ਮਨ ਦੇ ਵਿੱਚ ਰੋਗ ਨੇ ਸਾਡੇ ਕਨਾ, ਵਹਿਮ ਭਰਮ ਮਨ ਨੂੰ ਚੰਬੜੇ ਹੋਏ, ਉਹ ਵੀ ਦੂਰ ਕਰਦੀ ਆ। ਜਿਹੜੇ ਤਨ ਦੇ ਰੋਗ ਨੇ, ਜਦੋਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਬਾਣੀ ਨੂੰ ਸਮਝਾਂਗੇ ਨਾ, ਸੇਵਾ ਕਰਾਂਗੇ, ਇੱਥੇ ਵੱਡੇ ਵੱਡੇ ਰੋਗ ਦੂਰ ਹੋ ਜਾਂਦੇ ਨੇ। ਕਿਉਂਕਿ ਗੱਲ ਸਰਧਾ ਤੇ ਵਿਸ਼ਵਾਸ ਦੀ ਹੈ, ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਬੱਝ ਗਿਆ, ਜਿਨ੍ਹਾਂ ਨੂੰ ਉਸ ਮਾਲਕ ਤੇ ਪਰਮਾਤਮਾ ਤੇ ਭਰੋਸਾ ਬੱਝ ਜਾਂਦਾ ਪਿਆਰਿਓ, ਉਹ ਕੁਝ ਨਾ ਕੁਝ ਲਾਹਾ ਵੀ ਲੈ ਜਾਂਦੇ ਨੇ। ਇੱਕ ਕੋਈ ਵੀਰ ਸੀ, ਉਹਦੇ ਸਿਰ ਦੇ ਵਿੱਚ ਕੋਈ ਐਸਾ ਰੋਗ ਬਣ ਗਿਆ, ਉਹ ਬੜਾ ਦੁਖੀ ਸੀ। ਉਹ ਬੜੇ ਡਾਕਟਰਾਂ ਦੇ ਕੋਲ ਗਿਆ, ਟੈਸਟ ਕਰਵਾਏ, ਐਸਾ ਰੋਗ ਸ਼ੁਰੂ ਹੋਇਆ ਕੈਂਸਰ ਦਾ, ਸਿਰ ਦੇ ਵਿੱਚ ਪੀੜ ਰਹਿੰਦੀ ਸੀ ਬੜੀ, ਬੜਾ ਦੁਖੀ ਹੁੰਦਾ ਸੀ, ਘਬਰਾਹਟ ਹੁੰਦੀ ਸੀ। ਉਹਨੇ ਜ਼ਿੰਦਗੀ ਦੇ ਵਿੱਚ ਬੜਾ ਦੁੱਖ ਭੋਗਿਆ। ਕਿਤੇ ਹਸਪੀਟਲ ਦੇ ਵਿੱਚ ਜਦੋਂ ਕਹਿੰਦੇ ਉਹਨੂੰ ਐਡਮਿਟ ਕਰਵਾਇਆ, ਉਹਦੇ ਸਾਰੇ ਟੈਸਟ ਕੀਤੇ ਗਏ, ਡਾਕਟਰਾਂ ਨੇ ਦੱਸਿਆ, ਰਿਪੋਰਟ ਆਈ ਕਿ ਤੈਨੂੰ ਐਸਾ ਭਿਆਨਕ ਰੋਗ ਲੱਗ ਗਿਆ, ਇਹਦੀ ਲੰਬਾ ਟਾਈਮ ਦਵਾਈ ਖਾਣੀ ਪਵੇਗੀ।
ਕਿਉਂਕਿ ਜਦੋਂ ਕਈ ਵਾਰੀ ਰੋਗ ਦਾ ਪਤਾ ਲੱਗ ਜੇ, ਰੋਗ ਪਤਾ ਲੱਗਣ ਦੇ ਨਾਲ ਬੰਦਾ ਮੰਜੇ 'ਤੇ ਪੈ ਜਾਂਦਾ ਗਾ। ਉਹਨੂੰ ਹਸਪਤਾਲ ਦੇ ਹਸ ਹੋਸਪਿਟਲ ਦੇ ਵਿੱਚ ਕਹਿੰਦੇ ਦਾਖਲ ਰੱਖਿਆ ਕਈ ਦਿਨ। ਇੱਕ ਉੱਥੇ ਕਹਿੰਦੇ ਝਾੜੂ ਲਾਉਂਦੀ ਸੀ, ਬਾਣੀ ਪੜ੍ਹਨ ਵਾਲੀ ਸੀ ਬੀਬੀ, ਨਿਤਨੇਮ ਕਰਦੀ ਸੀ। ਉਹ ਝਾੜੂ ਲਾਉਂਦੀ ਲਾਉਂਦੀ ਕਹਿੰਦੇ ਕੋਲ ਆ ਗਈ, ਪੁੱਛਣ ਲੱਗੀ, ਕਹਿੰਦੇ ਵੀਰ ਜੀ ਕੀ ਗੱਲ ਹੋ ਗਈ? ਉਹ ਕਹਿੰਦਾ ਮੇਰੇ ਸਿਰ ਦੇ ਵਿੱਚ ਬੜੀ ਦਰਦ ਰਹਿੰਦੀ ਹੈਗੀ, ਮੈਂ ਬੜਾ ਦੁਖੀ ਹਾਂਗਾ, ਇੰਨੀ ਦਰਦ ਹੁੰਦੀ ਹੈ ਝੱਲੀ ਨਹੀਂ ਜਾਂਦੀ। ਮੈਂ ਰੱਬ ਅੱਗੇ ਪਰਮਾਤਮਾ ਅੱਗੇ ਅਰਦਾਸ ਵੀ ਕਰਦਾ ਮੇਰੀ ਮੌਤ ਹੋ ਜੇ, ਮੈਨੂੰ ਮੌਤ ਆ ਜੇ। ਉਹ ਜਿਹੜੀ ਝਾੜੂ ਪੋਚਾ ਕਰਨ ਵਾਲੀ ਸੀ ਕਿ ਨਾ, ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜੀ ਹੋਈ ਸੀ ਪਿਆਰੇ। ਉਹ ਕੋਲੇ ਬੈਠੀ ਬੈਠੀ ਉਹ ਕਹਿਣ ਲੱਗੀ ਕਿ ਮੈਨੂੰ ਥੋੜ੍ਹੇ ਜਿਹੇ ਪੈਸੇ ਦਿਓ ਤੁਸੀਂ। ਜਦੋਂ ਉਹਨੇ ਕਹਿੰਦੇ ਪੈਸਿਆਂ ਦੀ ਗੱਲ ਕਹੀ ਕਿ ਨਾ, ਉਹ ਘਬਰਾ ਗਿਆ ਵੀ ਮੈਂ ਤਾਂ ਪਹਿਲਾਂ ਹੀ ਬਿਮਾਰ ਹਾਂ, ਮੇਰੇ 'ਤੇ ਬਹੁਤ ਪੈਸਾ ਲੱਗ ਰਿਹਾ ਹੈਗਾ, ਮੈਂ ਤੈਨੂੰ ਕਿੱਥੋਂ ਪੈਸੇ ਦੇ ਦਾਂ, ਥੋੜ੍ਹੇ ਜਿਹੇ ਦੇ ਦਿਓ ਜਿੰਨੇ ਦੇ ਸਕਦੇ ਹੋ। ਉਹਨੇ ਜੇਬ ਦੇ ਵਿੱਚੋਂ ਕਹਿੰਦੇ ਦੋ ਹਜ਼ਾਰ ਰੁਪਇਆ ਕੱਢਿਆ ਤੇ ਇਸ ਬੀਬੀ ਨੂੰ ਦੇ ਦਿੱਤਾ ਦੋ ਹਜ਼ਾਰ ਰੁਪਇਆ। ਉਹ ਖੁਸ਼ ਹੋ ਕੇ ਚਲੀ ਗਈ। ਚਲਦੀ ਚਲਦੀ ਦੂਸਰੇ ਦਿਨ ਆਈ, ਉਹਨੇ ਇੱਕ ਮੋਬਾਇਲ ਵਾਂਗੂ ਕਹਿੰਦੇ ਇੱਕ ਚੀਜ਼ ਲਿਆ ਕੇ ਦਿੱਤੀ, ਚਿੱਪ ਪਾਈ ਹੋਈ ਹੈ ਵਿੱਚ। ਉਹਦੇ ਕੋਲੇ ਰੱਖ ਕੇ ਕਹਿੰਦੇ ਉਹਦੇ ਕੰਨਾਂ ਦੇ ਵਿੱਚ ਹੈੱਡਫੋਨ ਲਾ ਕੇ ਕਹਿੰਦੇ ਵੀਰ ਜੀ ਤੁਸੀਂ ਸੁਣਿਆ ਕਰੋ। ਉਹ ਕਹਿੰਦਾ ਵੀ ਹੈੱਡਫੋਨ ਲਾਵਾਂਗਾ, ਮੇਰੇ ਪਹਿਲਾਂ ਹੀ ਬਹੁਤ ਦਰਦ ਹੁੰਦੀ ਹੈ, ਪੀੜ ਹੁੰਦੀ ਹੈ ਸਰੀਰ ਦੇ ਵਿੱਚ, ਦਰਦ ਹੁੰਦੀ ਹੈ ਸਿਰ ਦੇ ਵਿੱਚ, ਮੈਂ ਬੜਾ ਔਖਾ ਗਾ, ਇਹਦੇ ਨਾਲ ਤਕਲੀਫ ਵੱਧ ਆਊਗੀ। ਉਹ ਕਹਿੰਦੇ ਨਹੀਂ ਸੁਣਿਆ ਕਰ, ਥੋੜ੍ਹੀ ਆਵਾਜ਼ ਕਰਕੇ ਸੁਣ ਲਿਆ ਕਰ। ਉਹਨੇ ਕੰਨਾਂ ਦੇ ਵਿੱਚ ਕਹਿੰਦੇ ਹੈੱਡਫੋਨ ਲਾ ਕੇ ਜੇ ਤੇ ਸੁਣੀ ਗਏ। ਜਦੋਂ ਕਹਿੰਦੇ ਉਹਨੇ ਸੁਣਿਆ, ਕਹਿੰਦੇ ਉਹਨੇ ਜ਼ਿੰਦਗੀ ਵਿੱਚ ਕਦੇ ਗੁਰਬਾਣੀ 'ਤੇ ਭਰੋਸਾ ਨਹੀਂ ਸੀ ਕੀਤਾ, ਵਿਸ਼ਵਾਸ ਨਹੀਂ ਸੀ ਕੀਤਾ, ਕਿਤੇ ਗੁਰੂ ਘਰ ਨਹੀਂ ਸੀ ਗਿਆ, ਬਾਣੀ ਨਹੀਂ ਸੀ ਪੜ੍ਹੀ। ਜਦੋਂ ਕੰਨਾਂ ਦੇ ਵਿੱਚ ਕਹਿੰਦਾ ਉਹਦੇ ਹੈੱਡਫੋਨ ਲਾ ਕੇ ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ। ਉਹਨੇ ਸੁਣਿਆ ਵੀ ਤਾਂ ਬਾਣੀ ਆ ਗਈ। ਹੌਲੀ ਹੌਲੀ ਸੁਣਦਾ ਗਿਆ, ਸੁਣਦਾ ਗਿਆ, ਥੋੜ੍ਹਾ ਜਿਹਾ ਆਰਾਮ ਮਿਲਿਆ, ਸ਼ਾਂਤੀ ਆਈ ਮਨ ਨੂੰ। ਗੁਰਬਾਣੀ ਸੁਣਨ ਦੇ ਨਾਲ ਦਰਦ ਘਟੀ ਥੋੜ੍ਹੀ ਜਿਹੀ। ਪਹਿਲਾਂ ਜ਼ਿੰਦਗੀ ਦੇ ਵਿੱਚ ਕਿਤੇ ਗੁਰੂ ਘਰ ਨਹੀਂ ਸੀ ਗਿਆ, ਆਪਣੇ ਆਪ ਨੂੰ ਪਾਪੀ ਜਿਹਾ ਸਮਝਦਾ ਰਹਿੰਦਾ ਸੀ, ਥੋੜ੍ਹੀ ਮੋਟੀ ਸ਼ਰਾਬ ਦਾ ਸੇਵਨ ਕਰਦਾ ਸੀ, ਮਾਸ ਮੀਟੀ ਖਾਂਦਾ ਸੀ, ਤੰਬਾਕੂ ਖਾਂਦਾ ਸੀ। ਜਿਉਂ-ਜਿਉਂ ਕਹਿੰਦੇ ਉਹ ਬਾਣੀ ਰੋਜ਼ ਸੁਣਿਆ ਕਰੇ ਕਿ ਨਾ, ਸੁਣਦਾ ਗਿਆ ਪਿਆਰੋ, ਇੰਨਾ ਅਸਰ ਹੋ ਗਿਆ ਕਿ ਨਾ ਬਾਣੀ ਦਾ, ਤੇ ਨਾਲ ਨਾਲ ਦਵਾਈ ਚੱਲੀ ਗਈ। ਮਹੀਨਾ ਲੰਘਿਆ, ਦੋ ਮਹੀਨੇ ਲੰਘੇ, ਕਹਿੰਦੇ ਜਦੋਂ ਉਹਦੇ ਟੈਸਟ ਹੋਏ, ਨਾਰਮਲ ਟੈਸਟ ਆਏ। ਡਾਕਟਰਾਂ ਨੇ ਦਵਾਈ ਕਹਿੰਦੇ ਛੱਡਣੀ ਨਹੀਂ, ਦਵਾਈ ਲਈ ਜਾਈਂ। ਉਹ ਕਹਿੰਦਾ ਵੀ ਨਹੀਂ, ਮੈਂ ਦਵਾਈ ਬਹੁਤ ਨਹੀਂ ਲੈਂਦਾ, ਮੈਨੂੰ ਇੱਕ ਅੱਧੀ ਗੋਲੀ ਲਾ ਦਿਓ, ਮੈਂ ਬਹੁਤ ਔਖਾ ਹੁੰਦਾ, ਵੀ ਗਰਮਾਇਸ਼ ਬਹੁਤ ਕਰਦੀ ਹੈ ਦਵਾਈ ਮੈਨੂੰ। ਇੱਕ ਦੋ ਗੋਲੀਆਂ ਲਾ ਦਿੱਤੀਆਂ ਕਹਿੰਦੇ, ਪਰ ਉਹ ਬਾਣੀ ਸੁਣਦਾ ਗਿਆ, ਇੰਨਾ ਅਸਰ ਹੋ ਗਿਆ ਕਹਿੰਦੇ ਉਹਦੇ ਗੁਰਬਾਣੀ ਸੁਣ ਕੇ ਉਹਦਾ ਮਨ ਬਦਲ ਗਿਆ। ਉਹਨੇ ਸ਼ਰਾਬ ਵੀ ਛੱਡਤੀ, ਤੰਬਾਕੂ ਵੀ ਛੱਡਤਾ, ਹੌਲੀ ਹੌਲੀ ਕੇਸ ਵੀ ਰੱਖ ਲਏ। ਐਸਾ ਪਿਆਰ ਸੁਖਮਨੀ ਸਾਹਿਬ ਨੇ ਉਹਦੇ ਮਨ ਤੇ ਅਸਰ ਪਾਇਆ ਕਿ ਨਾ ਉਹਦਾ ਦੁੱਖ ਵੀ ਦੂਰ ਹੋ ਗਿਆ ਗੁਰਬਾਣੀ ਨੂੰ ਸੁਣ ਕੇ। ਉਹ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨਾਲ ਜੁੜ ਗਿਆ, ਉਹਦਾ ਜੀਵਨ ਬਣ ਗਿਆ। ਜਦੋਂ ਕਹਿੰਦੇ ਤੀਸਰੀ ਵਾਰ ਕਹਿੰਦੇ ਡਾਕਟਰਾਂ ਦੇ ਕੋਲੇ ਟੈਸਟ ਕਰਵਾਏ ਉਹਨੇ, ਕਹਿੰਦੇ ਜਿੰਨੇ ਟੈਸਟ ਕਰਵਾਏ ਸਾਰੇ ਕਹਿੰਦੇ ਨੋਰਮਲ ਆਏ। ਐਡਾ ਵੱਡਾ ਰੋਗ ਲੱਗਿਆ, ਡਾਕਟਰ ਵੀ ਹੈਰਾਨ ਹੋ ਗਏ। ਡਾਕਟਰਾਂ ਨੇ ਪੁੱਛਿਆ ਵੀ ਤੂੰ ਐਸੀ ਦਵਾਈ ਕਿੱਥੋਂ ਲੈਤੀ ਹੈ, ਕੀ ਖਾਧਾ ਗਾ, ਤੇ ਉਹਨੂੰ ਇੰਨਾ ਭਿਆਨਕ ਰੋਗ ਸੀ। ਉਹਨੇ ਫਿਰ ਗੱਲ ਦੱਸੀ, ਕਹਿੰਦਾ ਜੀ ਮੈਂ ਰੋਜ਼ ਗੁਰਬਾਣੀ ਨੂੰ ਸੁਣਦਾ ਗਾ, ਸੁਖਮਨੀ ਸਾਹਿਬ ਦਾ ਪਾਠ ਸੁਣਦਾ ਗਾ। ਮੈਂ ਗੁਰਬਾਣੀ ਸੁਣਦਾ ਗਿਆ, ਸੁਣਦਾ ਗਿਆ, ਹੌਲੀ ਹੌਲੀ ਜਿੰਨਾ ਟਾਈਮ ਨੂੰ ਸਮਾਂ ਲੱਗਦਾ ਸੀ, ਪੰਜ ਦਸ ਮਿੰਟ, ਘੰਟਾ, ਅੱਧਾ ਘੰਟਾ, ਗੁਰਬਾਣੀ ਸੁਣਦਾ ਗਿਆ। ਹੌਲੀ ਹੌਲੀ ਮੇਰੇ ਦਰਦ ਘਟਦੀ ਗਈ। ਮਹੀਨਾ ਲੰਘਿਆ, ਦੋ ਮਹੀਨੇ ਲੰਘੇ, ਛੇ ਮਹੀਨੇ ਲੰਘੇ, ਹੌਲੀ ਹੌਲੀ ਐਸੀ ਕਿਰਪਾ ਹੋ ਗਈ। ਡਾਕਟਰ ਵੀ ਕਹਿੰਦੇ ਸੁਣ ਕੇ ਹੈਰਾਨ ਹੋ ਗਏ, ਕਿਉਂਕਿ ਗੁਰਬਾਣੀ ਨੂੰ ਪਿਆਰ ਜਦੋਂ ਸਮਝਦੇ ਆ ਕਹਿੰਦੇ ਜ਼ਿੰਦਗੀ ਦੇ ਵਿੱਚ ਸੱਚੇ ਪਾਤਸ਼ਾਹ ਦੀ ਬਾਣੀ ਨੂੰ, ਤਨ ਦੇ ਰੋਗ ਵੀ ਤੇ ਮਨ ਦੇ ਰੋਗ ਵੀ ਗੁਰਬਾਣੀ ਦੂਰ ਕਰਦੀ ਹੈ। ਪਰ ਜਿਨ੍ਹਾਂ ਨੂੰ ਗੁਰੂ ਤੇ ਭਰੋਸਾ ਗਾ, ਜਿਨ੍ਹਾਂ ਨੂੰ ਵਿਸ਼ਵਾਸ ਆ ਗਿਆ।